ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਭਾਈ ਬੱਬਰ ਸਿੰਘ ਦੀ। ਬਾਬਾ ਜੀ ਦੇ ਕੋਲ ਪਿੰਡ ਮਹਿਲ ਕਲਾਂ ਤੋਂ ਇੱਕ ਬੱਬਰ ਸਿੰਘ ਨਾਂ ਦਾ ਬੰਦਾ ਰਹਿੰਦਾ ਸੀ। ਇਸ ਨੇ ਕੁਝ ਚਿਰ ਨਾਨਕਸਰ ਬਾਬਾ ਜੀ ਦੇ ਕੋਲ ਪਹਿਰੇ ਦੀ ਅਤੇ ਪੱਥਰ ਰਗੜਨ ਦੀ ਸੇਵਾ ਕੀਤੀ। ਇੱਥੋਂ ਜਾ ਕੇ ਬਰਨਾਲੇ ਗੱਡੀ ਦੀ ਲਾਈਨ ਕੋਲ ਸਟੇਸ਼ਨ ਦੇ ਨੇੜੇ ਹੀ ਇੱਕ ਮੱਠ ਸੀ। ਇੱਥੇ ਕੁਝ ਕਿੱਕਰਾਂ ਬੇਰੀਆਂ ਸਨ ਅਤੇ ਚਾਰ ਦੀਵਾਰੀ ਹੋਈ ਸੀ। ਇੱਥੇ ਜਾ ਬੈਠਾ। ਇਸ ਕੋਲ ਸੰਗਤਾਂ ਆਉਣ ਲੱਗ ਪਈਆਂ। ਇਹ ਕਹੇ, ਮੈਂ ਕਲੇਰਾਂ ਵਾਲਿਆਂ ਦਾ ਚੇਲਾ ਹਾਂ, ਹਰੇਕ ਬਿਮਾਰੀ ਦਾ ਇਲਾਜ ਕਰਦਾ ਹਾਂ। ਕੁਝ ਤਾਂ ਨਾਨਕਸਰ ਦੀ ਸੇਵਾ ਕਰਕੇ ਕਿਰਪਾ ਸੀ ਅਤੇ ਕੁਝ ਇਸਨੇ ਜਲੌ ਬਣਾ ਲਿਆ। ਕਿਸੇ ਨੇ ਕੋਈ ਬਚਨ, ਕਿਸੇ ਨੂੰ ਕੋਈ। ਇਸ ਦੇ ਹੱਥ ਵਿੱਚ ਲੋਹੇ ਦਾ ਡੰਡਾ ਹੁੰਦਾ ਸੀ, ਜਿਸ ਨਾਲ ਸੰਗਲੀ ਬੰਨ੍ਹੀ ਸੀ। ਜੇ ਕੋਈ ਭੂਤ ਭਾਤ ਵਾਲਾ ਆਵੇ ਤਾਂ ਇਹ ਦੋ ਡੰਡੇ ਮਾਰ ਦਿੰਦਾ। ਪਰ ਬਾਬਾ ਜੀ ਇਹਨਾਂ ਗੱਲਾਂ ਤੇ ਖੁਸ਼ ਨਹੀਂ ਸਨ। ਬਾਬਾ ਜੀ ਦੀ ਮਰਿਆਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਨਾ ਅਤੇ ਅੰਮ੍ਰਿਤ ਛਕਾਉਣ ਦੀ ਸੀ। ਅਦਭੁਤ ਨੇ ਇਹੋ ਜਿਹਾ ਠੱਕ ਠਕਾ ਚਲਾ ਲਿਆ। ਇੱਕ ਕੋਈ ਮਾਈ ਨੂੰ ਲੈ ਕੇ ਆ ਗਏ ਕਿ ਮਾਈ ਦੀ ਨਿਗਾਹ ਬੰਦ ਹੋ ਗਈ ਹੈ, ਇਸ ਨੂੰ ਠੀਕ ਕਰੋ। ਤਾਂ ਇਹ ਕਹਿੰਦਾ, ਦੇਖੋ ਮੈਂ ਹੁਣੇ ਹੀ ਠੀਕ ਕਰ ਦਿੰਦਾ ਹਾਂ। ਕਹਿੰਦਾ, ਮਾਤਾ ਜੀ ਕੀ ਹੋਇਆ? ਤਾਂ ਮਾਤਾ ਕਹਿੰਦੀ, ਜੀ ਮੇਰੀ ਨਿਗਾਹ ਬੰਦ ਹੋ ਗਈ ਹੈ। ਕਹਿੰਦਾ, ਦੇਖ ਉੱਪਰ ਨੂੰ। ਤਾਂ ਮਾਈ ਨੇ ਦੂਜੇ ਪਾਸੇ ਮੂੰਹ ਕਰ ਲਿਆ। ਪਿੱਛੋਂ ਇਸਨੇ ਲੋਹੇ ਦਾ ਡੰਡਾ ਮਾਈ ਦੀ ਪਿੱਠ ਤੇ ਮਾਰਿਆ ਤਾਂ ਮਾਈ ਡਰ ਦੀ ਮਾਰੀ ਭੱਜ ਤੁਰੀ। ਕਹਿੰਦਾ, ਕਿਉਂ ਜਾਂਦੀ ਹੈ, ਨਾ ਭੱਜੀਂ। ਅੱਗੇ ਜਾ ਕੇ ਮਾਈ ਤਾਰਾਂ ਵਿੱਚ ਫਸ ਗਈ, ਕਿਉਂਕਿ ਮਾਈ ਨੂੰ ਦਿਸਦਾ ਨਹੀਂ ਸੀ, ਉਹ ਤਾਂ ਡਰਦੀ ਭੱਜੀ ਸੀ। ਇਹੋ ਜਿਹੇ ਕੰਮ ਬੱਬਰ ਅਦਭੁਤ ਕਰਨ ਲੱਗਾ। ਆਪ ਦੀਆਂ ਸ਼ਕਤੀਆਂ ਪੀਰੀਆਂ ਹੀ ਦਿਖਾਉਣ ਲੱਗ ਪਿਆ। ਬਾਬਾ ਜੀ ਨੂੰ ਇਹ ਭਾਉਂਦੀਆਂ ਨਹੀਂ ਸਨ। ਜਦੋਂ ਬਾਬਾ ਜੀ ਭਦੌੜ ਸ਼ਹਿਰ ਗਏ ਤਾਂ ਇਸ ਬੱਬਰ ਅਦਭੁਤ ਨੂੰ ਸ਼ੁੱਧ ਕਰਨ ਵਾਸਤੇ ਬਾਬਾ ਜੀ ਗੱਡੀ ਲੈ ਕੇ ਭਦੌੜ ਤੋਂ ਬਰਨਾਲੇ ਨੂੰ ਚੱਲ ਪਏ। ਨਾਲ ਬਾਬਾ ਨਰਾਇਣ ਸਿੰਘ ਨੂੰ, ਬਾਬਾ ਜਸਵੰਤ ਸਿੰਘ ਰੌਂਤੇ ਨੂੰ ਅਤੇ ਇੱਕ ਦੋ ਬਿਹੰਗਮ ਹੋਰ ਲੈ ਲਏ। ਬਰਨਾਲੇ ਜਿੱਥੇ ਬੱਬਰ ਰਹਿੰਦਾ ਸੀ ਜਾ ਪਹੁੰਚੇ। ਜਦੋਂ ਬੱਬਰ ਨੇ ਵੇਖਿਆ ਤਾਂ ਹੱਕਾ ਬੱਕਾ ਰਹਿ ਗਿਆ। ਕੁਝ ਇਸ ਦੇ ਕੋਲ ਇਸ ਦੀ ਸੰਗਤ ਬੈਠੀ ਸੀ। ਇਸ ਨੇ ਉੱਠ ਕੇ ਬਾਬਾ ਜੀ ਨੂੰ ਮੱਥਾ ਟੇਕਿਆ ਅਤੇ ਕਹਿਣ ਲੱਗਾ, ਆ ਗਏ ਬਾਬਾ ਜੀ, ਆ ਗਏ ਬਾਬਾ ਜੀ। ਬਾਬਾ ਜੀ ਮੁਸਕਰਾ ਕੇ ਕਹਿੰਦੇ, ਆ ਗਏ। ਦੱਸ, ਨਾਨਕਸਰੋਂ ਆ ਕੇ ਸੇਵਾ ਛੱਡ ਕੇ ਇੱਥੇ ਆ ਬੈਠਾ ਹੈਂ, ਸੁੱਕੀਆਂ ਹੀ ਪੀਰੀਆਂ ਦਿਖਾਈ ਜਾਂਦਾ ਹੈਂ। ਲੱਗ ਗਿਆ ਭੂਤ ਪ੍ਰੇਤਾਂ ਦੇ ਕੰਮ ਕਰਨ ਅਤੇ ਧਾਗੇ ਤਵੀਤ ਦੇਣ। ਲੱਗਿਆ ਤੂੰ ਸੰਤ ਬਣਨ। ਬਾਬਾ ਜੀ ਨੇ ਬਾਬਾ ਨਰਾਇਣ ਅਤੇ ਬਾਬਾ ਜਸਵੰਤ ਸਿੰਘ ਰੌਂਤੇ ਨੂੰ ਹੁਕਮ ਦਿੱਤਾ ਕਿ ਇਸ ਦਾ ਸਾਰਾ ਭਾਂਡਾ ਟੀਂਡਾ ਚੱਕ ਕੇ ਚਾਰ ਦੀਵਾਰੀ ਤੋਂ ਬਾਹਰ ਮਾਰੋ, ਆਪੇ ਗਰੀਬ ਚੁੱਕ ਕੇ ਲੈ ਜਾਣਗੇ। ਇਸ ਤਰ੍ਹਾਂ ਹੀ ਕੀਤਾ। ਇਹਨਾਂ ਦੋਨਾਂ ਜਾਣਿਆਂ ਨੇ ਇਸ ਦੇ ਜੋ ਪਤੀਲੇ, ਬਾਲਟੀਆਂ, ਗਿਲਾਸ, ਕੌਲੀਆਂ ਸਭ ਬਾਹਰ ਮਾਰੇ।
ਮਗਰੋਂ ਬਾਬਾ ਜੀ ਨੇ ਇਸ਼ਾਰਾ ਕੀਤਾ ਕਿ ਫੜ ਲਓ ਇਸ ਨੂੰ, ਤਾਂ ਇਹਨਾਂ ਦੋਵਾਂ ਨੇ ਇਸ ਨੂੰ ਚੰਗਾ ਘਸੀਟਿਆ। ਇੱਕ ਦੋ ਸਫਾ ਜੰਗ ਬਾਬਾ ਜੀ ਨੇ ਵੀ ਜੜ ਦਿੱਤੇ। ਸੰਗਤ ਕੁਝ ਪਹਿਲਾਂ ਹੀ ਦੇਖ ਕੇ ਭੱਜ ਗਈ ਤੇ ਕੁਝ ਕੋਲ ਖੜ੍ਹੇ ਦੇਖ-ਦੇਖ ਕੇ ਡਰੀ ਜਾਂਦੇ ਸਨ। ਚੋਜੀ ਮਾਲਕ ਨੇ ਇਸ ਤਰ੍ਹਾਂ ਕਰਦਿਆਂ ਕਰਦਿਆਂ ਹੁਕਮ ਕੀਤਾ, ਇਸ ਨੂੰ ਸੁੱਟੋ ਗੱਡੀ ਵਿੱਚ, ਨਾਲ ਲੈ ਕੇ ਚੱਲਣਾ ਹੈ। ਬਾਬਾ ਜੀ ਦਾ ਹੁਕਮ ਮੰਨ ਕੇ ਇਹਨਾਂ ਦੋਵਾਂ ਨੇ ਇਸ ਨੂੰ ਖਿੱਚ ਕੇ ਗੱਡੀ ਵਿੱਚ ਬਿਠਾ ਲਿਆ ਤਾਂ ਬਾਬਾ ਜੀ ਵੀ ਗੱਡੀ ਵਿੱਚ ਬਿਰਾਜੇ। ਬਰਨਾਲੇ ਸਿੰਘ ਸਭਾ ਗੁਰਦੁਆਰੇ ਡੇਢ ਘੰਟਾ ਕਥਾ ਕੀਰਤਨ ਕਰਕੇ ਭਦੌੜ ਆ ਗਏ। ਇਸ ਦੇ ਨਾਲ ਕੁਝ ਹੋਰ ਸੰਗੀ ਵੀ ਗਏ ਸਨ। ਭਾਈ ਸਰਵਨ ਸਿੰਘ, ਭਾਈ ਅਮਰ ਸਿੰਘ, ਭਾਈ ਦਰਬਾਰਾ ਸਿੰਘ, ਇਹਨਾਂ ਨੂੰ ਵੀ ਨਾਲ ਹੀ ਲੈ ਆਏ। ਇਹਨਾਂ ਨੂੰ ਲਿਆ ਕੇ ਫਿਰ ਪਹਿਰੇ ਦੀ ਸੇਵਾ ਅਤੇ ਪੱਥਰ ਰਗੜਨ ਦੀ ਸੇਵਾ ਤੇ ਲਾ ਦਿੱਤਾ। ਇਹਨਾਂ ਨੇ ਫਿਰ ਕਈ ਸਾਲ ਸੇਵਾ ਕੀਤੀ। ਇਸ ਤਰ੍ਹਾਂ ਬਾਬਾ ਜੀ ਸਿੰਘਾਂ ਨੂੰ ਘੂਰ-ਘੂਰ ਕੇ ਪਿਆਰ ਨਾਲ ਵੀ ਬਹੁਤ ਮਿਹਰਾਂ ਕਰਦੇ ਸਨ। ਬਾਬਾ ਜੀ ਜਿਸ ਨੂੰ ਵੀ ਘੂਰਦੇ ਸਨ ਜਾਂ ਤਾੜਦੇ ਸਨ, ਉਸ ਦੇ ਉੱਪਰ ਮਿਹਰਾਂ ਵੀ ਕਰਦੇ ਸਨ। ਜਿਹੜਾ ਇਸ ਕਸਵੱਟੀ ਨੂੰ ਸਹਿ ਜਾਂਦਾ ਸੀ, ਉਹ ਲੋਕ ਪਰਲੋਕ ਦੀਆਂ ਦਾਤਾਂ ਲੈ ਜਾਂਦਾ ਸੀ। ਸਾਖੀ ਭਦੌੜ ਦੀ ਚੱਲ ਰਹੀ ਹੈ। ਪਿਆਰੇ ਬਾਬਾ ਜੀ ਭਦੌੜ ਦੇ ਇਲਾਕੇ ਨੂੰ ਤਾਰ ਰਹੇ ਹਨ। ਸਾਖੀ ਪਿੰਡ ਬਿਧਾਤੇ ਦੀ। ਪਿੰਡ ਬਿਧਾਤੇ ਤੇ ਮਾਲਕ ਦੀ ਐਸੀ ਕਿਰਪਾ ਹੈ ਜੋ ਪਹਿਲਾਂ ਤੋਂ ਹੀ ਸੰਤ ਸੇਵੀ ਹੈ, ਪਰ ਜ਼ਿਆਦਾ ਰੁਚੀ ਸਿੱਖ ਧਰਮ ਵੱਲ ਰੱਖਦੇ ਹਨ। ਜਿਸ ਵੇਲੇ ਬਾਬਾ ਜੀ ਭਦੌੜ ਦੀਆਂ ਸੰਗਤਾਂ ਨੂੰ ਤਾਰ ਰਹੇ ਹਨ ਤਾਂ ਪਿੰਡ ਬਿਧਾਤਿਆਂ ਦੀ ਸੰਗਤ ਵੀ ਭਦੌੜ ਪਹੁੰਚ ਕੇ ਬਾਬਾ ਜੀ ਦੇ ਦਰਸ਼ਨ ਅਤੇ ਅੰਮ੍ਰਿਤ ਬਚਨ ਸਰਵਣ ਕਰਨ ਲੱਗੀ। ਦੀਵਾਨ ਵਿੱਚ ਸੰਗਤ ਦਾ ਇਕੱਠ ਬਹੁਤ ਹੁੰਦਾ ਹੈ। ਦਸੰਬਰ ਦਾ ਮਹੀਨਾ ਕਰਕੇ ਸਰਦੀ ਬਹੁਤ ਪੈ ਰਹੀ ਹੈ। ਬਾਬਾ ਜੀ ਦੇ ਦੀਵਾਨ ਵੀ ਰਾਤ ਨੂੰ ਹੀ ਲੱਗ ਰਹੇ ਹਨ। ਬਿਧਾਤਿਆਂ ਦੀ ਸੰਗਤ ਨੇ ਪਿੰਡੋਂ ਫੂਸ ਸਰਕੜਾ ਲਿਜਾ ਕੇ ਸੰਗਤਾਂ ਵਾਸਤੇ ਛੰਨਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਲੰਗਰ ਵਾਸਤੇ ਵੀ ਇੱਕ ਵੱਡੀ ਸਾਰੀ ਛੰਨ ਬੰਨ੍ਹਣੀ ਸ਼ੁਰੂ ਕਰ ਦਿੱਤੀ। ਇੱਕ ਦਿਨ ਮਿਹਰਾਂ ਦੇ ਮਾਲਕ ਬਾਬਾ ਜੀ ਟਹਿਲਦੇ ਟਹਿਲਦੇ ਸੰਗਤ ਦੇ ਕੋਲ ਆ ਗਏ। ਸੇਵਾ ਨੂੰ ਵੇਖ ਕੇ ਬੜੇ ਖੁਸ਼ ਹੋਏ, ਪੁੱਛਣਾ ਕੀਤਾ, ਕਿਹੜੇ ਪਿੰਡ ਦੀ ਸੰਗਤ ਹੈ? ਅੱਗੋਂ ਸੰਗਤ ਨੇ ਮੱਥਾ ਟੇਕ ਕੇ ਕਿਹਾ, ਜੀ ਬਿਧਾਤੇ ਪਿੰਡ ਤੋਂ। ਬਾਬਾ ਜੀ ਨੇ ਮਿਹਰਾਂ ਦੇ ਘਰ ਵਿੱਚ ਆ ਕੇ ਬਚਨ ਕੀਤਾ, ਸ਼ਾਬਾਸ਼ ਵੱਧ ਗਏ ਬਿਧਾਤੇ, ਵੱਧ ਗਏ। ਜਦੋਂ ਵੀ ਪਾਤਸ਼ਾਹ ਬਿਧਾਤਿਆਂ ਦੀ ਸੰਗਤ ਵੱਲ ਤੱਕਣ, ਉਦੋਂ ਹੀ ਬਚਨ ਕਰਨ, ਵੱਧ ਗਏ ਬਿਧਾਤੇ, ਵੱਧ ਗਏ। ਇਸ ਤਰ੍ਹਾਂ ਦੇ ਕਈ ਵਾਰ ਬਚਨ ਕੀਤੇ। ਬਾਬਾ ਜੀ ਦੀ ਮਿੱਠੀ ਰਸਨਾ ਵਿੱਚੋਂ ਇਹ ਬਚਨ ਸੁਣ ਕੇ ਸੰਗਤ ਬੜੀ ਹੀ ਖੁਸ਼ ਹੋਵੇ। ਇਸ ਤਰ੍ਹਾਂ ਸੰਗਤ ਬਿਧਾਤਿਆਂ ਤੋਂ ਆ ਕੇ ਲੰਗਰ ਪਾਣੀ ਦੀ ਹੋਰ ਵੀ ਜਿਹੋ ਜਿਹੀ ਸੇਵਾ ਮਿਲਦੀ, ਉਹੋ ਜਿਹੀ ਸੇਵਾ ਕਰਨ ਲੱਗੀ। ਸਾਖੀ ਬਾਹਰਲੇ ਪਿੰਡਾਂ ਦੀ। ਬਾਹਰਲੇ ਪਿੰਡਾਂ ਨੇ ਬਾਬਾ ਜੀ ਕੋਲ ਆ ਕੇ ਬੇਨਤੀਆਂ ਕਰਨੀਆਂ ਸ਼ੁਰੂ ਕੀਤੀਆਂ ਕਿ ਬਾਬਾ ਜੀ, ਕਈ ਬਿਰਧ ਬੱਚੇ ਆਪ ਜੀ ਦੇ ਇੱਥੇ ਆ ਕੇ ਦਰਸ਼ਨ ਨਹੀਂ ਕਰ ਸਕਦੇ, ਕਿਰਪਾ ਕਰਕੇ ਨਗਰਾਂ ਵਿੱਚ ਚਰਨ ਪਾ ਕੇ ਪਵਿੱਤਰ ਕਰੋ ਅਤੇ ਬਿਰਧ ਬੱਚੇ ਸਾਰੇ ਆਪ ਜੀ ਦੇ ਦਰਸ਼ਨ ਕਰ ਲੈਣਗੇ। ਬਾਬਾ ਜੀ ਨੇ ਇਹ ਸੰਗਤ ਦੀ ਬੇਨਤੀ ਮਨਜ਼ੂਰ ਕੀਤੀ। ਬੇਨਤੀ ਕਰਨ ਤੇ ਇੱਕ ਦਿਨ ਪਿੰਡ ਮਲੀਆ, ਪਿੰਡ ਬਖਤਗੜ੍ਹ, ਪਿੰਡ ਭੋਤਨੇ, ਪਿੰਡ ਟੱਲੇਵਾਲਾ, ਇਹਨਾਂ ਪਿੰਡਾਂ ਵਿੱਚ ਜਾ ਕੇ ਦੀਵਾਨ ਲਾਇਆ ਅਤੇ ਅੰਮ੍ਰਿਤ ਸੰਚਾਰ ਵੀ ਹੋਇਆ। ਸ਼ਾਮ ਦੇ ਅੱਠ ਵਜੇ ਮੁੜ ਕੇ ਭਦੌੜ ਆਏ। ਆ ਕੇ ਫਿਰ ਦੀਵਾਨ ਵਿੱਚ ਬਚਨ ਕੀਤੇ। ਪਿੰਡ ਘੰਡਾ ਬੰਨਾ ਵਿੱਚ ਸੰਤ ਜਸਵੰਤ ਸਿੰਘ ਜੀ ਦੀ ਭੈਣ ਸੁਰਜੀਤ ਕੌਰ ਵਿਆਹੀ ਸੀ। ਇਸ ਦੇ ਘਰ ਵਾਲੇ ਜਸਵੰਤ ਸਿੰਘ ਜੀ ਨੇ ਨਾਲ ਹੋਰ ਸੰਗਤ ਲੈ ਕੇ ਬਾਬਾ ਜੀ ਕੋਲ ਬੇਨਤੀ ਕੀਤੀ। ਇਹਨਾਂ ਦੀ ਬੇਨਤੀ ਸੁਣ ਕੇ ਪਿੰਡ ਘੰਡਾ ਬੰਨੇ ਦੇ ਸੂਏ ਤੇ ਪੁਲ ਕੋਲ ਸਕੂਲ ਬਣਿਆ ਹੈ, ਜੋ ਪਿੰਡ ਫੂਲੇਵਾਲਾ ਅਤੇ ਪਿੰਡ ਸੰਧੂ ਪਿੰਡ ਘੰਡਾ ਬੰਨਾ ਇਸ ਤਿੰਨ ਪਿੰਡਾਂ ਦੇ ਵਿਚਾਲੇ ਹੈ। ਬਾਬਾ ਜੀ ਨੇ ਇੱਥੇ ਖੁੱਲ੍ਹੀ ਜਗ੍ਹਾ ਸਕੂਲ ਵਿੱਚ ਦੀਵਾਨ ਲਾਇਆ। ਪਾਸੇ ਦੇ ਸਾਰੇ ਪਿੰਡਾਂ ਨੇ ਬਾਬਾ ਜੀ ਦੇ ਦਰਸ਼ਨਾਂ ਅਤੇ ਬਚਨਾਂ ਦਾ ਲਾਭ ਉਠਾਇਆ। ਬਾਬਾ ਜੀ ਦੀ ਪ੍ਰੇਰਨਾ ਅਨੁਸਾਰ ਇੱਥੇ ਕਾਫੀ ਸੰਗਤ ਨੇ ਅੰਮ੍ਰਿਤ ਪਾਨ ਕੀਤਾ। ਪਿੰਡ ਘੰਡਾ ਬੰਨਾ ਦੀ ਸੰਗਤ ਬੇਨਤੀ ਕਰਕੇ ਬਾਬਾ ਜੀ ਨੂੰ ਪਿੰਡ ਘੰਡਾ ਬੰਨੇ ਦੇ ਗੁਰਦੁਆਰੇ ਵੀ ਲੈ ਕੇ ਗਈ। ਸ਼ਾਮ ਨੂੰ ਵਾਪਸ ਬਾਬਾ ਜੀ ਭਦੌੜ ਆਏ। ਇੱਕ ਦਿਨ ਪਿੰਡ ਮੋੜ ਅਤੇ ਪਿੰਡ ਢਿਲਵਾਂ ਦੀਵਾਨ ਲਾ ਕੇ ਆਏ। ਇਸ ਤਰ੍ਹਾਂ ਪਿਆਰੇ ਬਾਬਾ ਜੀ ਦਿਨੇ ਬਾਹਰਲੇ ਪਿੰਡਾਂ ਨੂੰ ਟਾਈਮ ਦਿੰਦੇ ਸਨ ਅਤੇ ਰਾਤ ਦਾ ਦੀਵਾਨ ਪਿੰਡ ਭਦੌੜ ਲੱਗਦਾ ਸੀ। ਜਿਸ ਵੇਲੇ ਬਾਬਾ ਜੀ ਪਿੰਡ ਭੋਤਨੇ ਛੇਵੇਂ ਪਾਤਸ਼ਾਹ ਦੇ ਗੁਰਦੁਆਰੇ ਪਹੁੰਚੇ, ਸੰਗਤ ਨੇ ਬਾਬਾ ਜੀ ਨੂੰ ਜੀ ਆਇਆਂ ਕਿਹਾ। ਇੱਥੇ ਪਹਿਲੇ ਹਜ਼ੂਰੀ ਰਾਗੀ ਭਾਈ ਕੇਹਰ ਸਿੰਘ ਜੀ ਨੇ ਕੀਰਤਨ ਕੀਤਾ। ਉਪਰੰਤ ਛੇਵੇਂ ਪਾਤਸ਼ਾਹ ਦੇ ਗੁਰਦੁਆਰੇ ਭਾਈ ਆਤਮਾ ਸਿੰਘ ਜੀ ਚੰਗੇ ਰਾਗੀ ਸਨ। ਇਹਨਾਂ ਨੇ ਵੀ ਸ਼ਬਦ ਪੜ੍ਹਿਆ। ਨਾਲ ਜੋੜੀ ਤੇ ਭਾਈ ਗੁਰਨਾਮ ਸਿੰਘ ਜੀ ਸਨ। ਰਾਗੀ ਸਿੰਘ ਨੇ ਬਾਬਾ ਜੀ ਨੂੰ ਸੋਹਣੇ ਲਫ਼ਜ਼ਾਂ ਵਿੱਚ ਜੀ ਆਇਆਂ ਨੂੰ ਕਿਹਾ। ਇਹ ਰਾਗੀ ਸਿੰਘ ਨਾਨਕਸਰ ਵੀ ਆ ਕੇ ਕਿਤੇ ਨਾ ਕਿਤੇ ਹਾਜ਼ਰੀ ਭਰ ਜਾਂਦੇ ਸਨ। ਇਸੇ ਪਿੰਡ ਦਾ ਇੱਕ ਭਾਈ ਅਰਜਨ ਸਿੰਘ ਵੀ ਨਾਨਕਸਰ ਬੇਹੰਗਮ ਰਹਿ ਕੇ ਸਰੋਵਰ ਤੇ ਡਿਊਟੀ ਸੇਵਾ ਕਰਦਾ ਰਿਹਾ। ਸਾਖੀ ਸਰਦਾਰ ਘੁੱਲਾ ਸਿੰਘ ਜੀ ਦੀ। ਦਾਸ ਗੇਜਾ ਸਿੰਘ ਜੀ ਦੇ ਪਿਤਾ ਸਰਦਾਰ ਘੁੱਲਾ ਸਿੰਘ ਜੀ ਦਾ ਦਾਸ ਦੇ ਜਨਮ ਲੈਣ ਤੋਂ ਪਹਿਲਾਂ ਹੀ ਅੰਮ੍ਰਿਤ ਛਕਿਆ ਸੀ। ਪੰਜੇ ਸੱਤੇ ਬਾਣੀਆਂ ਨਿਤਨੇਮ ਦੀਆਂ ਅਤੇ ਸ੍ਰੀ ਸੁਖਮਨੀ ਸਾਹਿਬ ਅਤੇ ਹੋਰ ਵੀ ਕਈ ਬਾਣੀਆਂ ਦੇ ਪੱਕੇ ਨਿਤਨੇਮੀ ਸਨ। ਇਤਿਹਾਸ ਦੇ ਵੀ ਕਾਫੀ ਖੋਜੀ ਸਨ। ਕਈ ਬਾਹਰਲੇ ਮੁਲਕਾਂ ਵਿੱਚ ਗਏ ਕਰਕੇ ਕੁਝ ਖਾਣ ਪੀਣ ਦਾ ਖੁੱਲ੍ਹਾ ਹੀ ਪਹਿਰਾ ਸੀ। ਜਿਸ ਤਰ੍ਹਾਂ ਨਿਹੰਗ ਸਿੰਘ ਝਟਕਾ ਛਕ ਲੈਂਦੇ ਸਨ, ਇਸ ਤਰ੍ਹਾਂ ਸਾਡੇ ਪਿਤਾ ਜੀ ਛੱਕ ਛਕਾਉਣ ਦਾ ਗੱਫਾ ਲਾ ਲੈਂਦੇ ਹਨ।
ਜਿਸ ਵੇਲੇ ਬਾਬਾ ਜੀ ਦੇ ਨਾਨਕਸਰ ਜਾ ਕੇ ਦਰਸ਼ਨ ਕੀਤੇ, ਅੰਮ੍ਰਿਤ ਪਾਨ ਕਰਕੇ ਪੂਰੀ ਰਹਿਤ ਵਿੱਚ ਰਹਿਣ ਲੱਗੇ ਅਤੇ ਨਿਤਨੇਮ ਕਰਨ ਲੱਗੇ। ਮਨ ਬੜਾ ਹੀ ਵੈਰਾਗ ਵਿੱਚ ਰਹਿਣ ਲੱਗ ਪਿਆ। ਹਰ ਵੇਲੇ ਹੀ ਗੁਰਬਾਣੀ ਜਾਂ ਮੂਲ ਮੰਤਰ ਜਾਂ ਗੁਰਮੰਤਰ ਦਾ ਸਿਮਰਨ ਕਰੀ ਜਾਂਦੀ। ਮਾਲਕ ਦੀ ਐਸੀ ਕਿਰਪਾ ਹੋਈ, ਨੇਤਰਾਂ ਵਿੱਚੋਂ ਸੁੱਤੇ ਹੀ ਪ੍ਰਕਾਸ਼ ਚਾਨਣ ਹੋਣ ਲੱਗ ਪਿਆ। ਸਿਆਲ ਦੇ ਮਹੀਨੇ ਦਾਸ ਨੂੰ ਕਈ ਵਾਰੀ ਕਹਿਣਾ, ਬੇਟਾ, ਮੇਰੇ ਤੇ ਬਾਬਾ ਜੀ ਦੀ ਐਸੀ ਕਿਰਪਾ ਹੋ ਗਈ, ਮੈਨੂੰ ਹਨੇਰੇ ਦੇ ਵਿੱਚ ਹੀ ਅੱਖਾਂ ਦੇ ਚਾਨਣ ਨਾਲ ਸਭ ਕੁਝ ਦਿਸੀ ਜਾਂਦਾ ਹੈ। ਰਾਤ ਨੂੰ ਹਨੇਰੇ ਵਿੱਚ ਕਈ ਵਾਰੀ ਮੇਰੇ ਉੱਪਰ ਰਜਾਈ ਲਈ ਹੁੰਦੀ ਹੈ। ਜਦੋਂ ਮੈਂ ਰਜਾਈ ਦੇ ਅੰਦਰ ਹੀ ਆਪ ਦੇ ਸਾਹਮਣੇ ਹੱਥ ਕਰਕੇ ਦੇਖਦਾ ਹਾਂ ਤਾਂ ਮੈਨੂੰ ਹੱਥ ਦੀਆਂ ਸਾਰੀਆਂ ਰੇਖਾ ਦਿਸਦੀਆਂ ਹਨ। ਇਸ ਤਰ੍ਹਾਂ ਹੋਰ ਵੀ ਕਈ ਅਨੁਭਵੀ ਗੱਲਾਂ ਕਰੀ ਜਾਣੀਆਂ, ਅਸੀਂ ਸਾਰਿਆਂ ਨੇ ਹੀ ਸੁਣ ਕੇ ਹੈਰਾਨ ਹੋਣਾ। ਇੱਕ ਦਿਨ ਸਵੇਰੇ ਪੰਜ ਕੁ ਵਜੇ ਮੰਜੇ ਤੇ ਚੌਂਕੜਾ ਮਾਰੀ ਬੈਠੇ ਬੜੇ ਵੈਰਾਗ ਵਿੱਚ ਗੁਰਮੰਤਰ ਦਾ ਉੱਚੀ ਉੱਚੀ ਜਾਪ ਕਰੀ ਜਾਂਦੇ ਹਨ। ਤਾਂ ਦਾਸ ਨੇ ਪੁੱਛਿਆ, ਬਾਪੂ ਜੀ, ਅੱਜ ਤਾਂ ਬੜੇ ਹੀ ਰੰਗ ਵਿੱਚ ਉੱਚੀ ਉੱਚੀ ਬੜੀ ਖੁਸ਼ੀ ਵਿੱਚ ਜਾਪ ਕਰੀ ਜਾਂਦੇ ਹੋ। ਕਹਿਣ ਲੱਗੇ, ਬੇਟਾ, ਅੱਜ ਤਾਂ ਐਸੀ ਕਿਰਪਾ ਹੋਈ, ਥੋੜ੍ਹੇ ਮਿੰਟ ਹੋਏ ਹਨ ਨਿਤਨੇਮ ਕਰਦਿਆਂ ਕਰਦਿਆਂ ਬਾਬਾ ਈਸ਼ਰ ਸਿੰਘ ਜੀ ਸਾਹਮਣੇ ਆ ਗਏ। ਦਰਸ਼ਨ ਦਿੰਦਿਆਂ ਐਸਾ ਸੋਹਣਾ ਇੱਕ ਪਾਰਕ ਬਗੀਚਾ ਬਣ ਗਿਆ, ਜਿਸ ਵਿੱਚ ਬਾਬਾ ਜੀ ਟਹਿਲਣ ਲੱਗ ਪਏ। ਫਿਰ ਇੱਕ ਬੜਾ ਸੋਹਣਾ ਸਥਾਨ ਬਣਿਆ ਹੈ, ਜਿਸ ਵਿੱਚ ਬਾਬਾ ਜੀ ਚੌਂਕੜਾ ਮਾਰ ਕੇ ਸੱਜ ਗਏ ਅਤੇ ਮੈਂ ਦਰਸ਼ਨ ਕਰ ਰਿਹਾ ਹਾਂ। ਬਾਬਾ ਜੀ ਦਾ ਸਿਮਰਨਾ ਫਿਰ ਰਿਹਾ ਹੈ ਅਤੇ ਬਾਬਾ ਜੀ ਮੇਰੇ ਵੱਲ ਵੇਖ ਕੇ ਮੁਸਕਰਾ ਰਹੇ ਹਨ। ਦਰਸ਼ਨ ਕਰਕੇ ਮੇਰੇ ਮਨ ਨੂੰ ਬੜਾ ਹੀ ਆਨੰਦ ਆਇਆ। ਇਸ ਤਰ੍ਹਾਂ ਕਾਫੀ ਚਿਰ ਦਰਸ਼ਨ ਦੇ ਕੇ ਫਿਰ ਅਲੋਪ ਹੋ ਗਏ, ਜਿਸ ਕਰਕੇ ਮੇਰਾ ਮਨ ਬੜਾ ਹੀ ਖੁਸ਼ ਹੋ ਕੇ ਵਾਹਿਗੁਰੂ ਵਾਹਿਗੁਰੂ ਬੋਲ ਰਿਹਾ ਹੈ। ਧੰਨ ਹਨ ਬਾਬਾ ਜੀ ਜਿਹੜੇ ਇਹੋ ਜਿਹੇ ਕਰਿਸ਼ਮੇ ਦਿਖਾ ਰਹੇ ਹਨ। ਇਹ ਬਚਨ ਆਪਣੇ ਪਿਤਾ ਜੀ ਤੋਂ ਸੁਣ ਕੇ ਦਾਸ ਦੇ ਮਨ ਤੇ ਬਹੁਤ ਅਸਰ ਹੋਇਆ, ਜਿਸ ਕਰਕੇ ਬਾਬਾ ਜੀ ਵੱਲ ਹੋਰ ਵੀ ਖਿੱਚ ਜ਼ਿਆਦਾ ਹੋ ਗਈ। ਸਾਖੀ ਪਿੰਡ ਬਿਧਾਤਿਆਂ ਦੀ। ਪਿਆਰੇ ਬਾਬਾ ਜੀ ਭਦੌੜ ਠਹਿਰ ਕੇ ਪਾਸੇ ਦੇ ਪਿੰਡਾਂ ਨੂੰ ਟਾਈਮ ਦੇ ਕੇ ਤਾਰ ਰਹੇ ਹਨ। ਪਿੰਡ ਬਿਧਾਤਿਆਂ ਤੋਂ ਭਾਈ ਅਜੀਤ ਸਿੰਘ ਜੀ, ਸਰਦਾਰ ਮੱਲ ਸਿੰਘ ਜੀ ਖੂਹ ਵਾਲੇ ਜੋ ਸਰਪੰਚ ਵੀ ਹਨ, ਪਿੰਡ ਦੇ ਹੋਰ ਮੈਂਬਰ ਸਰਦਾਰ ਬਚਨ ਸਿੰਘ ਜੀ ਊਠਾਂ ਵਾਲੇ, ਇਹਨਾਂ ਨੇ ਨਾਲ ਕੁਝ ਹੋਰ ਸੰਗਤ ਲੈ ਕੇ ਭਦੌੜ ਆ ਕੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ ਕਿਰਪਾ ਕਰਕੇ ਸਾਡੇ ਬਿਧਾਤੇ ਪਿੰਡ ਟਾਈਮ ਦਿਓ। ਬਾਬਾ ਜੀ ਨੇ ਇਹਨਾਂ ਦੀ ਬੇਨਤੀ ਮਨਜ਼ੂਰ ਕਰ ਲਈ। ਬਚਨ ਕੀਤਾ, ਅਸੀਂ ਕੱਲ੍ਹ ਨੂੰ ਤੁਹਾਡੇ ਪਿੰਡ ਦੀਵਾਨ ਲਾਵਾਂਗੇ, ਆਪਣੀ ਤਿਆਰੀ ਕਰਕੇ ਰੱਖਿਓ। ਇਹਨਾਂ ਨੇ ਆ ਕੇ ਪਿੰਡ ਵਿੱਚ ਦੱਸਿਆ ਕਿ ਬਾਬਾ ਜੀ ਕੱਲ੍ਹ ਨੂੰ ਦਰਸ਼ਨ ਦੇਣਗੇ, ਸਾਰੀ ਸੰਗਤ ਨੇ ਲਾਭ ਉਠਾਉਣਾ। ਇਸ ਸਮੇਂ ਪਿੰਡ ਬਿਧਾਤਿਆਂ ਨੂੰ ਪੱਕੀ ਸੜਕ ਕੋਈ ਨਹੀਂ ਸੀ ਆਉਂਦੀ, ਜਿਸ ਕਰਕੇ ਬਾਬਾ ਜੀ ਨੇ ਭਦੌੜ ਤੋਂ ਸੈਣੇ ਹੋ ਕੇ ਨਹਿਰ ਦੀ ਪਟੜੀ ਆ ਕੇ ਬਿਧਾਤਿਆਂ ਦੇ ਨੇੜਿਓਂ ਪੁਲ ਉਤਰ ਕੇ ਆਉਣਾ ਸੀ।
ਅੱਗੇ ਇੱਕ ਤਕੜਾ ਚੌੜਾ ਪਾਣੀ ਵਾਲਾ ਖਾਲਾ ਸੀ, ਇਸ ਦਾ ਪੁਲ ਨਹੀਂ ਸੀ। ਪਰ ਸੰਗਤ ਨੇ ਬਾਬਾ ਜੀ ਦੇ ਆਉਣ ਤੋਂ ਪਹਿਲਾਂ ਕਈ ਦਰੱਖਤ ਵੱਢ ਕੇ ਖਾਲ ਉੱਤੇ ਰੱਖ ਕੇ, ਉੱਤੇ ਟੰਬੇ ਪਾ ਕੇ, ਉੱਤੇ ਫੂਸ ਸਰਕੜਾ ਪਾ ਕੇ, ਉੱਪਰ ਮਿੱਟੀ ਪਾ ਕੇ ਪੁਲ ਤਿਆਰ ਕਰ ਦਿੱਤਾ ਅਤੇ ਸਾਰਾ ਰਸਤਾ ਪਾਣੀ ਨਾਲ ਛਿੜਕ ਕੇ ਸਾਫ਼ ਕਰ ਦਿੱਤਾ। ਪਿੰਡ ਦੇ ਚੜ੍ਹਦੇ ਪਾਸੇ ਛੱਪੜ ਦੇ ਉਤਲੇ ਪਾਸੇ ਡੇਰੇ ਵਾਲੀ ਜਗ੍ਹਾ ਸੀ। ਇਸ ਦੇ ਅੱਗੇ ਜਗ੍ਹਾ ਸਾਫ਼ ਕਰਕੇ ਉੱਪਰ ਚਾਨਣੀ ਲਾ ਕੇ ਵਿਛਾਈ ਕਰਕੇ ਤਖ਼ਤਪੋਸ਼ 'ਤੇ ਸਤਿਗੁਰੂ ਪ੍ਰਕਾਸ਼ ਕਰਕੇ ਸੰਗਤ ਬਾਬਾ ਜੀ ਦੀ ਉਡੀਕ ਕਰਨ ਲੱਗੀ। ਬਾਬਾ ਜੀ ਜਿਸ ਵੇਲੇ ਨਹਿਰ ਨਹਿਰ ਆ ਕੇ ਪੁਲ ਤੋਂ ਗੱਡੀ ਲੰਘਾ ਕੇ ਖਾਲਾ ਲੰਘਾਉਣ ਲੱਗੇ ਤਾਂ ਬਾਬਾ ਜੀ ਕਹਿਣ ਲੱਗੇ, ਇਹ ਤਾਂ ਨਵਾਂ ਹੀ ਪੁਲ ਬੱਝਿਆ ਲੱਗਦਾ ਹੈ। ਰਸਤੇ ਦੀ ਸਫਾਈ ਵੇਖ ਕੇ ਅਤੇ ਪਿੰਡ ਦਾ ਇਕੱਠ ਵੇਖ ਕੇ ਬੜੇ ਖੁਸ਼ ਹੋਏ। ਜਦੋਂ ਬਾਬਾ ਜੀ ਪਿੰਡ ਦੀਵਾਨ ਵਾਲੀ ਜਗ੍ਹਾ ਪਹੁੰਚੇ ਤਾਂ ਸੰਗਤ ਨੇ ਫੁੱਲਾਂ ਦੀ ਵਰਖਾ ਕਰਕੇ ਬਾਬਾ ਜੀ ਦੇ ਗਲ ਵਿੱਚ ਸੋਹਣੇ ਸੋਹਣੇ ਹਾਰ ਪਾਏ। ਬਾਬਾ ਜੀ ਸਤਿਗੁਰਾਂ ਨੂੰ ਸੈਂਟ ਸਪਰੇਅ ਕਰਕੇ ਆਪਣੇ ਆਸਣ 'ਤੇ ਬੈਠ ਗਏ। ਪਹਿਲਾਂ ਹੈੱਡ ਰਾਗੀ ਭਾਈ ਕੇਹਰ ਸਿੰਘ ਜੀ ਨੇ ਘੰਟਾ ਕੀਰਤਨ ਕੀਤਾ। ਉਪਰੰਤ ਬਾਬਾ ਜੀ ਨੇ ਅੰਮ੍ਰਿਤ ਬਚਨ ਸ਼ੁਰੂ ਕੀਤੇ। ਬਚਨ ਕਰਦਿਆਂ ਕਰਦਿਆਂ ਮੇਹਰ ਦੇ ਘਰ ਵਿੱਚ ਆ ਕੇ ਬਚਨ ਕੀਤੇ, ਬਿਧਾਤਿਆਂ ਵਾਲਿਓ, ਤੁਹਾਡਾ ਬੜਾ ਪਿਆਰ ਹੈ, ਭਦੌੜ ਵੀ ਜਾ ਕੇ ਸੇਵਾ ਕਰਦੇ ਹੋ। ਅੱਜ ਵੀ ਰਸਤੇ ਸਾਫ਼ ਕਰਕੇ ਛਿੜਕਾਅ ਕੀਤੇ ਪਏ ਹਨ। ਸੰਗਤ ਦਾ ਕਿਤਨਾ ਉਤਸ਼ਾਹ ਹੈ, ਕਿਤਨਾ ਪਿਆਰ ਹੈ। ਬਿਧਾਤੇ ਵੱਧ ਗਏ, ਬਿਧਾਤੇ ਵੱਧ ਗਏ। ਇਸ ਤਰ੍ਹਾਂ ਬਚਨ ਕਰਦਿਆਂ ਇੱਥੋਂ ਦੇ ਹੀ ਰਹਿਣ ਵਾਲੇ ਰਾਮਗੜ੍ਹੀਏ ਸਰਦਾਰ ਧਿਆਨ ਸਿੰਘ ਨੇ ਉੱਠ ਕੇ ਬੇਨਤੀ ਕੀਤੀ ਕਿ ਬਾਬਾ ਜੀ, ਮੇਰੇ ਗਿਆਰਾਂ ਮੁੰਡੇ ਹਨ, ਮੇਰਾ ਬਚਨ ਨਹੀਂ ਸੁਣਦੇ। ਮੈਂ ਇਹਨਾਂ ਨੂੰ ਕਹਿੰਦਾ ਹਾਂ ਅੰਮ੍ਰਿਤ ਛਕ ਲਵੋ, ਪਰ ਇਹ ਛਕਦੇ ਨਹੀਂ। ਇਸ ਵੇਲੇ ਪੰਜ ਛੇ ਮੁੰਡੇ ਵਿੱਚ ਹੀ ਬੈਠੇ ਹਨ, ਇਹਨਾਂ ਨੂੰ ਤੁਸੀਂ ਸੂਤ ਕਰੋ। ਤਾਂ ਬਾਬਾ ਜੀ ਬੜੇ ਖੁਸ਼ ਹੋਏ, ਬਚਨ ਕੀਤਾ, ਕਿਹੜੇ ਹਨ ਮੁੰਡੇ, ਉੱਠ ਕੇ ਖੜ੍ਹੇ ਹੋਵੋ। ਤਾਂ ਭਾਈ ਹਰਚੰਦ ਸਿੰਘ, ਭਾਈ ਮੱਲ ਸਿੰਘ, ਭਾਈ ਗੁਰਨਾਮ ਸਿੰਘ ਇਹ ਉੱਠ ਕੇ ਖੜ੍ਹੇ ਹੋਏ। ਬਾਬਾ ਜੀ ਕਹਿਣ ਲੱਗੇ, ਤੁਹਾਡੇ ਪਿਤਾ ਜੀ ਨੇ ਚੰਗੀ ਗੱਲ ਕੀਤੀ ਹੈ, ਤੁਹਾਨੂੰ ਗੁਰੂ ਨਾਲ ਜੋੜਦੇ ਹਨ। ਤੁਸੀਂ ਅੰਮ੍ਰਿਤ ਛਕ ਕੇ ਗੁਰੂ ਕੇ ਸਿੰਘ ਸਜੋ। ਜਿਹੜੇ ਨਾਲ ਹੋਰ ਵੀ ਤਿਆਰ ਹੁੰਦੇ ਹਨ, ਉਹਨਾਂ ਨੂੰ ਵੀ ਤਿਆਰ ਕਰ ਲਵੋ। ਭਦੌੜ ਅੰਮ੍ਰਿਤ ਦਾ ਬਾਟਾ ਤਿਆਰ ਹੋਵੇਗਾ, ਉੱਥੇ ਆ ਕੇ ਅੰਮ੍ਰਿਤ ਛਕ ਲੈਣਾ। ਭਾਈ ਮੱਲ ਸਿੰਘ ਜੀ ਹੁਣਾਂ ਨੇ ਸੱਤ ਬਚਨ ਕਿਹਾ। ਭਾਈ ਹਰੀ ਸਿੰਘ, ਭਾਈ ਮੱਲ ਸਿੰਘ, ਭਾਈ ਚੰਦ ਸਿੰਘ, ਭਾਈ ਗੁਰਨਾਮ ਸਿੰਘ, ਭਾਈ ਮਹਿੰਦਰ ਸਿੰਘ, ਇਹਨਾਂ ਪੰਜਾਂ ਭਰਾਵਾਂ ਨੇ ਭਦੌੜ ਜਾ ਕੇ ਅੰਮ੍ਰਿਤ ਛਕਿਆ। ਦਿਨ ਪਾ ਕੇ ਇਹਨਾਂ ਦੇ ਕੁਝ ਹੋਰ ਭਰਾਵਾਂ ਨੇ ਵੀ ਅੰਮ੍ਰਿਤ ਛਕਿਆ। ਇਹਨਾਂ ਦੇ ਪਿਤਾ ਧਿਆਨ ਸਿੰਘ ਜੀ ਨੇ ਵੀ ਇਹਨਾਂ ਦੇ ਮੂਹਰੇ ਲੱਗ ਕੇ ਅੰਮ੍ਰਿਤ ਪਾਨ ਕੀਤਾ, ਜੋ ਇਹ ਪਰਿਵਾਰ ਹੁਣ ਤੱਕ ਨਾਨਕਸਰ ਨਾਲ ਜੁੜਿਆ ਆਉਂਦਾ ਹੈ।
ਬਾਬਾ ਜੀ ਨੇ ਕਿਰਪਾ ਕਰਕੇ ਬਿਧਾਤੇ ਦੀਵਾਨ ਦਾ ਟਾਈਮ ਦਿੱਤਾ। ਸੰਗਤ ਨੇ ਕਥਾ ਕੀਰਤਨ ਦਾ, ਬਾਬਾ ਜੀ ਦੇ ਅੰਮ੍ਰਿਤ ਬਚਨਾਂ ਦਾ ਅਤੇ ਦਰਸ਼ਨਾਂ ਦਾ ਸੋਹਣਾ ਲਾਭ ਉਠਾਇਆ। ਬਾਬਾ ਜੀ ਦੀਵਾਨ ਲਾ ਕੇ ਵਾਪਸ ਭਦੌੜ ਪਹੁੰਚੇ। ਸੰਗਤ ਪਿੰਡੋਂ ਜਾ ਕੇ ਭਦੌੜ ਸੇਵਾ ਕਰਦੀ ਰਹੀ ਅਤੇ ਸੁਬ੍ਹਾ ਸ਼ਾਮ ਦੇ ਦੀਵਾਨ ਸੁਣਦੀ ਰਹੀ। ਸੰਗਤ ਦੇ ਨਾਲ ਦਾਸ ਵੀ ਜਾ ਕੇ ਹਾਜ਼ਰੀ ਭਰਦਾ ਰਿਹਾ। ਇੱਥੇ ਭਦੌੜ ਹੀ ਦਾਸ ਨੇ ਅੰਮ੍ਰਿਤ ਛਕਿਆ। ਜਿਸ ਵੇਲੇ ਦਾਸ ਨੇ ਅੰਮ੍ਰਿਤ ਛਕਿਆ, ਬਿਹੰਗਮੀ ਬਾਣਾ ਪਹਿਨਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮਨਾਮਾ ਆਇਆ। ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਏ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਇਸ ਹੁਕਮਨਾਮੇ ਦੀ ਇੱਕ ਇੱਕ ਪੰਕਤੀ ਵਿੱਚ ਬਹੁਤ ਪਦਾਰਥ ਭਰਿਆ ਹੈ। ਬਾਬਾ ਜੀ ਦੇ ਚਰਨਾਂ ਵਿੱਚ ਦਾਖਲ ਹੋਣ ਵੇਲੇ ਮਨ ਵਿੱਚ ਰੱਬ ਨੂੰ ਮਿਲਣ ਦਾ ਸ਼ੌਕ ਸੀ, ਛੇਤੀ ਕਿਸ ਤਰ੍ਹਾਂ ਮਿਲਿਆ ਜਾਵੇ। ਦਾਸ ਨੇ ਫਰੀਦ ਭਗਤ ਦੀ ਸਾਖੀ ਸੁਣੀ ਅਤੇ ਪੜ੍ਹੀ ਸੀ ਕਿ ਜੰਗਲ ਵਿੱਚ ਬਾਰਾਂ ਸਾਲ ਪੱਤੇ ਸੂਤ ਕੇ ਖਾਂਦਾ ਰਿਹਾ ਅਤੇ ਖੁਦਾ ਦੀ ਬੰਦਗੀ ਕੀਤੀ। ਧਰੂ ਭਗਤ ਨੇ ਵੀ ਪੰਜ ਸਾਲ ਦੇ ਬੱਚੇ ਨੇ ਜੰਗਲ ਵਿੱਚ ਜਾ ਕੇ ਭੁੱਖਿਆਂ ਰਹਿ ਕੇ ਭਗਤੀ ਕੀਤੀ। ਦਾਸ ਦੇ ਵੀ ਮਨ ਵਿੱਚ ਫੁਰਨਾ ਬਣਿਆ, ਹੁਣ ਇਸ ਪਾਸੇ ਤਾਂ ਲੱਗੇ ਹਾਂ, ਧਰੂ ਭਗਤ ਫਰੀਦ ਭਗਤ ਤਰ੍ਹਾਂ ਭਗਤੀ ਕਰੀਏ, ਮਤਲਬ ਪ੍ਰਸ਼ਾਦਾ ਨਹੀਂ ਛਕਣਾ, ਹੋਰ ਜਲ ਪਾਣੀ ਛਕ ਕੇ ਸਾਰ ਲਿਆ ਕਰਾਂਗੇ। ਬਸ ਇਸ ਤਰ੍ਹਾਂ ਇੱਕ ਜਾਂ ਦੋ ਡੰਗ ਹੀ ਲੰਘੇ ਹੋਣਗੇ, ਅੰਤਰਯਾਮੀ ਬਾਬਾ ਜੀ ਨੇ ਸ਼ਾਮ ਦੇ ਦੀਵਾਨ ਵਿੱਚ ਅੰਮ੍ਰਿਤ ਬਚਨ ਕਰਨ ਲੱਗਿਆਂ ਦਾਸ ਵੱਲ ਤੱਕ ਕੇ ਬਚਨ ਸ਼ੁਰੂ ਕੀਤੇ। ਛੋਡੇ ਅੰਨ ਕਰੇ ਪਾਖੰਡ, ਨਾ ਸੁਹਾਗਣ ਨਾ ਉਹ ਰੰਡ। ਅੰਦਰ ਪੈਣ ਕੜੱਲਾਂ, ਬੰਸਰੀ ਵਾਲੇ ਨਾ ਗੱਲਾਂ। ਭੁੱਖਿਆਂ ਰਹਿ ਕੇ ਭਗਤੀ ਨਹੀਂ ਹੁੰਦੀ। ਭਗਤ ਜੀ ਨੇ ਲਿਖਿਆ ਹੈ, ਭੂਖੇ ਭਗਤ ਨਾ ਕੀਜੈ, ਯੇ ਮਾਲਾ ਆਪਣੀ ਲੀਜੈ। ਭੁੱਖਿਆਂ ਤੋਂ ਭਗਤੀ ਨਹੀਂ ਹੁੰਦੀ, ਨਾਲੇ ਅੰਨ ਛੱਡਣਾ ਗੁਰਬਾਣੀ ਪਖੰਡ ਦੱਸਦੀ ਹੈ। ਅੰਨ ਛੱਡਣਾ ਮਨਮਤ ਹੈ, ਗੁਰਮਤਿ ਅਨੁਸਾਰ ਚੱਲਣਾ ਹੈ। ਗੁਰਬਾਣੀ ਤਾਂ ਇਹ ਦੱਸਦੀ ਹੈ, ਨਾਨਕ ਤਿਸ ਦੇਹੀ ਕੋ ਪਾਲ, ਖਾਵੇ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵੱਧੋ ਜਾਈ। ਜਿਸ ਸਰੀਰ ਤੋਂ ਕੰਮ ਲੈਣਾ ਹੈ, ਇਸ ਦੀ ਪਾਲਣਾ ਵੀ ਕਰਨੀ ਹੈ। ਇਸ ਨੂੰ ਬਹੁਤਾ ਪਦਾਰਥਾਂ ਵਿੱਚ ਨਹੀਂ ਪੈਣ ਦੇਣਾ ਅਤੇ ਭੁੱਖੇ ਵੀ ਨਹੀਂ ਰੱਖਣਾ। ਗੁਰਬਾਣੀ ਦੱਸਦੀ ਹੈ, ਥੋੜਾ ਸਵੇ ਥੋੜਾਹੀ ਖਾਵੇ, ਗੁਰਮੁਖ ਸੋਈ ਸਹਿਜ ਸਮਾਵੇ। ਅੰਨ ਜਮਾਂ ਛੱਡਣਾ ਵੀ ਨਹੀਂ ਅਤੇ ਬਹੁਤਾ ਵੀ ਨਹੀਂ ਖਾਣਾ, ਜਿਸ ਨਾਲ ਆਲਸ ਅਤੇ ਬਹੁਤੀ ਨੀਂਦ ਪਵੇ। ਲੋੜ ਅਨੁਸਾਰ ਅੰਨ ਛਕਣਾ ਜ਼ਰੂਰੀ ਹੈ। ਮੁੜ ਮੁੜ ਪਾਤਸ਼ਾਹ ਇਸ ਪੰਕਤੀ ਤੇ ਆਉਣ, ਛੋਡੇ ਅੰਨ ਕਰੇ ਪਾਖੰਡ, ਨਾ ਸੁਹਾਗਣ ਨਾ ਉਹ ਰੰਡ। ਸੋ ਅੰਨ ਨਹੀਂ ਛੱਡਣਾ, ਲੋੜ ਅਨੁਸਾਰ ਪ੍ਰਸ਼ਾਦਾ ਜ਼ਰੂਰ ਛਕਣਾ ਹੈ। ਇਹ ਬਾਬਾ ਜੀ ਦੇ ਅੰਮ੍ਰਿਤ ਬਚਨ ਸੁਣ ਕੇ ਦਾਸ ਨੇ ਬੈਠੇ ਨੇ ਮਨੋਂ ਹੀ ਬੇਨਤੀ ਕਰ ਦਿੱਤੀ, ਸੱਤ ਬਚਨ ਜੀ। ਉਸ ਦਿਨ ਤੋਂ ਦਾਸ ਨੇ ਕਿਤੇ ਵੀ ਮਨ ਵਿੱਚ ਇਹ ਨਹੀਂ ਸੋਚਿਆ ਕਿ ਪ੍ਰਸ਼ਾਦਾ ਛੱਡਣਾ ਹੈ। ਲੋੜ ਅਨੁਸਾਰ ਪ੍ਰਸ਼ਾਦਾ ਪਾਣੀ ਖੁਸ਼ ਹੋ ਕੇ ਛਕੀਦਾ ਹੈ। ਇਸ ਤਰ੍ਹਾਂ ਬਾਬਾ ਜੀ ਬਚਨਾਂ ਰਾਹੀਂ ਮਨ ਦੇ ਸਾਰੇ ਫੁਰਨੇ ਬੁਝਦੇ ਸਨ ਅਤੇ ਸੋਝੀ ਪਾਉਂਦੇ ਸਨ।
ਸਾਖੀ ਸਰਦਾਰਨੀ ਕਪੂਰ ਕੌਰ ਦੀ। ਪਿਆਰੇ ਬਾਬਾ ਜੀ ਦੇ ਭਦੌੜ ਦੀਵਾਨ ਲੱਗ ਰਹੇ ਹਨ। ਦੀਵਾਨ ਵਿੱਚ ਸ਼ਾਮ ਨੂੰ ਇਲਾਕੇ ਦੀਆਂ ਸੰਗਤਾਂ ਦਾ ਬਹੁਤ ਭਾਰੀ ਇਕੱਠ ਹੁੰਦਾ ਹੈ। ਭਦੌੜ ਦੇ ਸਰਦਾਰ ਅਤੇ ਸਰਦਾਰਨੀਆਂ ਵੀ ਦੀਵਾਨ ਵਿੱਚ ਆ ਕੇ ਸਤਸੰਗ ਦਾ ਆਨੰਦ ਮਾਣਦੇ ਹਨ। ਸਰਦਾਰਨੀ ਕਪੂਰ ਕੌਰ ਵੀ ਬਾਬਾ ਜੀ ਦੇ ਅੰਮ੍ਰਿਤ ਦਰਗਾਹੀ ਬਚਨ ਆ ਕੇ ਰੋਜ਼ ਸਰਵਣ ਕਰਦੀ ਹੈ। ਜੋ ਵੀ ਮਨ ਦੇ ਫੁਰਨੇ ਬਣਦੇ ਹਨ, ਬਾਬਾ ਜੀ ਦੇ ਬਚਨਾਂ ਨਾਲ ਸਾਰੇ ਪੂਰੇ ਹੋਈ ਜਾਂਦੇ ਹਨ। ਮਨ ਵਿੱਚ ਵੈਰਾਗ ਪੈਦਾ ਹੋ ਗਿਆ ਕਿ ਬਾਬਾ ਜੀ ਇਤਨੇ ਅੰਤਰਯਾਮੀ ਹਨ, ਮਨ ਦੀਆਂ ਗੱਲਾਂ ਬੁੱਝਦੇ ਹਨ। ਇੱਕ ਦਿਨ ਬਾਬਾ ਜੀ ਦੇ ਬਚਨ ਸੁਣ ਕੇ ਆਪ ਦੀ ਕੋਠੀ ਆ ਕੇ ਰਾਤ ਨੂੰ ਪਈ ਤਾਂ ਦ੍ਰਿਸ਼ਟਾਂਤ ਹੋਇਆ, ਭਾਰੀ ਦੀਵਾਨ ਸਜਿਆ ਹੈ। ਸੰਗਤਾਂ ਹੁੰਮ ਹੁਮਾ ਕੇ ਦੀਵਾਨ ਨੂੰ ਆ ਰਹੀਆਂ ਹਨ। ਸਭ ਦੇ ਮੁਖ ਚੋਂ ਆਵਾਜ਼ ਆ ਰਹੀ ਹੈ ਕਿ ਗੁਰੂ ਨਾਨਕ ਸਾਹਿਬ ਜੀ ਆਪਾਂ ਨੂੰ ਤਾਰਨ ਦੀ ਖਾਤਰ ਆਏ ਹਨ। ਮਾਤਾ ਕਪੂਰ ਕੌਰ ਵੀ ਦੀਵਾਨ ਵਿੱਚ ਪਹੁੰਚੀ। ਜਾ ਕੇ ਕੀ ਵੇਖਿਆ, ਦੀਵਾਨ ਸਜਿਆ ਹੈ। ਸ੍ਰੀ ਗੁਰੂ ਨਾਨਕ ਸਾਹਿਬ ਜੀ ਦਰਬਾਰ ਵਿੱਚ ਸਜੇ ਹੋਏ ਹਨ। ਮਰਦਾਨਾ ਕੀਰਤਨ ਕਰ ਰਿਹਾ ਹੈ ਅਤੇ ਬਾਲਾ ਚੌਰ ਕਰ ਰਿਹਾ ਹੈ। ਮਾਤਾ ਕਪੂਰ ਕੌਰ ਦਰਸ਼ਨ ਕਰਕੇ ਬੜੀ ਹੀ ਖੁਸ਼ ਹੋਈ। ਕੀਰਤਨ ਉਪਰੰਤ ਗੁਰੂ ਨਾਨਕ ਸਾਹਿਬ ਜੀ ਨੇ ਬਚਨ ਕੀਤੇ, ਸਤਿ ਕਰਤਾਰ, ਸਤਿ ਕਰਤਾਰ, ਸਤਿ ਕਰਤਾਰ। ਅਕਾਲ ਪੁਰਖ ਦੇ ਹੁਕਮਾਂ ਅਨੁਸਾਰ ਸਾਨੂੰ ਸੰਸਾਰ ਦੇ ਭਲੇ ਦੀ ਖਾਤਰ ਆਉਣਾ ਪਿਆ। ਹੁਣ ਅਸੀਂ ਇੱਥੇ ਨਾਨਕਸਰ ਬਣਾਉਣਾ ਹੈ, ਜਿੱਥੇ ਦਰਗਾਹੀ ਮਰਿਆਦਾ ਚੱਲੇਗੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੂਜਾ ਹੋਵੇਗੀ ਅਤੇ ਕਥਾ ਕੀਰਤਨ ਦੇ ਪ੍ਰਵਾਹ ਚੱਲਣਗੇ। ਦੁਨੀਆ ਦਾ ਭਲਾ ਹੋਵੇਗਾ, ਸ਼ਰਧਾ ਭਾਵਨਾ ਵਾਲੇ ਦਾਤਾਂ ਪ੍ਰਾਪਤ ਕਰਨਗੇ। ਇਤਨੇ ਬਚਨ ਕਰਕੇ ਦਰਬਾਰ ਦੀ ਸਮਾਪਤੀ ਹੋਈ। ਸ੍ਰੀ ਗੁਰੂ ਨਾਨਕ ਸਾਹਿਬ ਜੀ ਅਲੋਪ ਹੋ ਗਏ। ਇਹ ਕੌਤਕ ਵੇਖ ਕੇ ਮਾਈ ਬਹੁਤ ਹੈਰਾਨ ਹੋਈ। ਅਗਲੇ ਦਿਨ ਜਿਸ ਵੇਲੇ ਮਾਤਾ ਕਪੂਰ ਕੌਰ ਬਾਬਾ ਜੀ ਦੇ ਦਰਸ਼ਨ ਕਰਨ ਆਈ ਤਾਂ ਅੱਗੇ ਬਾਬਾ ਜੀ ਸੰਗਤ ਨੂੰ ਦਰਸ਼ਨ ਦੇ ਰਹੇ ਹਨ। ਮਾਤਾ ਜਦੋਂ ਕੋਲੇ ਪਹੁੰਚੀ ਤਾਂ ਸਰਦਾਰ ਜੋਰਾਵਰ ਸਿੰਘ ਜੀ ਨੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ, ਇਸ ਜਗ੍ਹਾ ਗੁਰਦੁਆਰਾ ਨਾਨਕਸਰ ਬਣਾਓ। ਇਸ ਇਲਾਕੇ ਦੀ ਸੰਗਤ ਇੱਥੇ ਲਾਭ ਉਠਾਇਆ ਕਰੇਗੀ। ਮੈਂ ਗੁਰਦੁਆਰੇ ਨੂੰ ਜ਼ਮੀਨ ਛੱਡਦਾ ਹਾਂ। ਇਸ ਦੇ ਨਾਲ ਹੀ ਕਈ ਸੰਗੀਆਂ ਨੇ ਬੇਨਤੀ ਕਰ ਦਿੱਤੀ ਕਿ ਬਾਬਾ ਜੀ, ਕਿਰਪਾ ਕਰਕੇ ਇੱਥੇ ਨਾਨਕਸਰ ਜ਼ਰੂਰ ਬਣਾਓ। ਸਰਦਾਰ ਅਤੇ ਸੰਗੀਆਂ ਦੀ ਬੇਨਤੀ ਕਰਨ ਤੇ ਬਾਬਾ ਜੀ ਨੇ ਸ਼ਾਮ ਦੇ ਦੀਵਾਨ ਵਿੱਚ ਅੰਮ੍ਰਿਤ ਬਚਨ ਸ਼ੁਰੂ ਕੀਤੇ। ਦੱਸਿਆ ਕਿ ਸਾਧ ਸੰਗਤ ਜੀ, ਇਲਾਕੇ ਦੇ ਭਾਗ ਜਾਗੇ ਹਨ। ਸੰਗਤਾਂ ਦੇ ਭਲੇ ਲਈ ਦਰਗਾਹੀ ਹੁਕਮ ਅਨੁਸਾਰ ਇੱਥੇ ਨਾਨਕਸਰ ਬਣੇਗਾ। ਦਰਗਾਹੀ ਮਰਿਆਦਾ ਚੱਲੇਗੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਪੂਜਾ ਹੋਵੇਗੀ। ਕਥਾ ਕੀਰਤਨ ਦੇ ਪ੍ਰਵਾਹ ਚੱਲਣਗੇ। ਭਾਗਾਂ ਵਾਲੇ ਦਾਤਾਂ ਪ੍ਰਾਪਤ ਕਰਨਗੇ। ਸ਼ਰਧਾ ਭਾਵਨਾ ਵਾਲੇ ਮਨ ਬਾਛੰਦ ਫਲ ਪ੍ਰਾਪਤ ਕਰਨਗੇ। ਜਿਨ੍ਹਾਂ ਦੀ ਭਾਵਨਾ ਹੈ, ਉਹਨਾਂ ਨੂੰ ਸਤਿਗੁਰੂ ਸਭ ਕੁਝ ਅੱਖੀਂ ਦਿਖਾ ਵੀ ਦਿੰਦੇ ਹਨ। ਕਈਆਂ ਨੂੰ ਦਿਖਾਇਆ ਵੀ ਹੈ। ਸੋ ਸਾਰੇ ਭਾਗਾਂ ਵਾਲੇ ਹੋ, ਸਮੇਂ ਤੋਂ ਸਾਰੇ ਲਾਭ ਉਠਾਓ। ਇਹ ਸਾਰੇ ਬਚਨ ਸੁਣ ਕੇ ਮਾਤਾ ਕਪੂਰ ਕੌਰ ਸੋਚਦੀ ਹੈ ਕਿ ਇਹ ਤਾਂ ਸਾਰੀ ਰਾਤ ਵਾਲੇ ਦ੍ਰਿਸ਼ਟਾਂਤ ਦੀ ਗੱਲ ਹੈ ਜੋ ਮੈਨੂੰ ਦਿਖਾਇਆ ਹੈ।
ਧੰਨ ਹਨ ਬਾਬਾ ਜੀ ਤਾਂ ਉਹੀ ਜੋਤ ਹੈ, ਇੱਕ ਰੂਪ ਹੀ ਬਦਲਿਆ ਹੈ। ਦੀਵਾਨ ਦੀ ਸਮਾਪਤੀ ਤੋਂ ਬਾਅਦ ਮਾਤਾ ਕਪੂਰ ਕੌਰ ਨੇ ਬਾਬਾ ਜੀ ਕੋਲ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਆਪ ਜੀ ਨੇ ਸਾਡੇ ਉੱਤੇ ਬੜੀ ਹੀ ਕਿਰਪਾ ਕੀਤੀ, ਆਪ ਜੀ ਨੇ ਇੱਥੇ ਆ ਕੇ ਦਰਸ਼ਨ ਦਿੱਤੇ, ਪਰ ਇਹ ਭੋਲੇ ਭਾਲੇ ਲੋਕਾਂ ਨੂੰ ਆਪ ਜੀ ਦਾ ਪਤਾ ਨਹੀਂ। ਆਪ ਜੀ ਪਰਦੇ ਵਿੱਚ ਵਰਤ ਰਹੇ ਹੋ। ਮੇਰੀ ਇਹ ਬੇਨਤੀ ਮਨਜ਼ੂਰ ਕਰੋ, ਮੈਂ ਢੋਲ ਵਾਲੇ ਨੂੰ ਸੱਦ ਕੇ ਸਾਰੇ ਪਿੰਡਾਂ ਵਿੱਚ ਢੋਲ ਵਜਾ ਕੇ ਹੋਕਾ ਦਵਾ ਦੇਵਾਂ ਕਿ ਭਾਗਾਂ ਵਾਲਿਓ, ਆ ਕੇ ਗੁਰੂ ਨਾਨਕ ਦੇ ਦਰਸ਼ਨ ਕਰ ਲਵੋ। ਪਿਆਰੇ ਬਾਬਾ ਜੀ ਕਹਿਣ ਲੱਗੇ, ਮਾਤਾ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਸੰਗਤਾਂ ਕਰ ਹੀ ਰਹੀਆਂ ਹਨ। ਦਸੇ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ। ਆਪਾਂ ਇਹਨਾਂ ਨੂੰ ਮੰਨਣਾ ਪੂਜਣਾ ਹੈ। ਸੰਗਤ ਮਹਾਂਪੁਰਖਾਂ ਦੀ ਕਰਨੀ ਹੈ, ਜਿਹੜੇ ਸਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਦੇ ਹਨ। ਢੋਲ ਵਜਾਉਣ ਦੀ ਕਿਹੜੀ ਲੋੜ ਹੈ? ਜਿੱਥੇ ਦੀਵਾ ਜਗਦਾ ਹੋਵੇ, ਉੱਥੇ ਭਮੱਕੜ ਆਪ ਹੀ ਚੱਲ ਕੇ ਆ ਜਾਂਦੇ ਹਨ। ਕਹਿਣ ਦੀ ਲੋੜ ਨਹੀਂ ਪੈਂਦੀ। ਜਿੱਥੇ ਗੁਰੂ ਨਾਨਕ ਦੀ ਮਿਹਰ ਬਰਸਦੀ ਹੋਵੇ, ਨਿਰੋਲ ਬਾਣੀ ਦਾ ਕੀਰਤਨ ਅਤੇ ਕਥਾ ਦਾ ਪ੍ਰਵਾਹ ਚੱਲਦਾ ਹੋਵੇ, ਉੱਥੇ ਗੁਰੂ ਘਰ ਦੇ ਪ੍ਰੇਮੀ ਆਪ ਹੀ ਚੱਲ ਕੇ ਆ ਜਾਂਦੇ ਹਨ। ਆਪਾਂ ਢੋਲ ਵਾਲਾ ਕੰਮ ਨਹੀਂ ਕਰਨਾ। ਮਾਤਾ ਕਪੂਰ ਕੌਰ ਕਹਿੰਦੀ, ਜੀ ਸੱਤ ਬਚਨ, ਮੇਰੀ ਇਹ ਬੇਨਤੀ ਹੈ ਜੋ ਆਪ ਜੀ ਨਾਨਕਸਰ ਬਣਾ ਰਹੇ ਹੋ, ਇਸ ਦੇ ਨਿਮਿਤ ਪਿੰਡ ਬਿਧਾਤਿਆਂ ਵਾਲੇ ਪਾਸੇ ਕੱਸੀ ਦੇ ਕੋਲ ਇੱਥੋਂ ਦੋ ਮੀਲ ਦੀ ਦੂਰੀ ਤੇ ਮੈਂ ਇੱਕੀ ਕਿੱਲੇ ਜ਼ਮੀਨ ਦੇ ਨਾਨਕਸਰ ਵਾਸਤੇ ਛੱਡਦੀ ਹਾਂ। ਕਿਰਪਾ ਕਰਕੇ ਉੱਥੇ ਨਾਨਕਸਰ ਬਣਾਓ। ਬਾਬਾ ਜੀ ਕਹਿੰਦੇ, ਜੋ ਮਾਲਕ ਦਾ ਹੁਕਮ ਸੀ ਉਹ ਹੋ ਚੁੱਕਾ ਹੈ। ਨਾਨਕਸਰ ਤਾਂ ਹੁਣ ਇੱਥੇ ਹੀ ਬਣੇਗਾ। ਇਹ ਦਰਗਾਹੀ ਹੁਕਮ ਹੈ। ਤੁਹਾਨੂੰ ਸਾਰਿਆਂ ਨੂੰ ਨੇੜੇ ਆਉਣਾ ਸੌਖਾ ਹੈ। ਤਾਂ ਸਰਦਾਰਨੀ ਨੇ ਫਿਰ ਬੇਨਤੀ ਕੀਤੀ, ਚਲੋ ਜੀ ਤੁਹਾਡੀ ਰਜ਼ਾ, ਪਰ ਮੈਂ ਤਾਂ ਇੱਕੀ ਕਿੱਲੇ ਜ਼ਮੀਨ ਦੇ ਨਾਨਕਸਰ ਨੂੰ ਛੱਡ ਦਿੱਤੇ। ਬਾਬਾ ਜੀ ਕਹਿੰਦੇ, ਬੀਬਾ, ਜ਼ਮੀਨ ਜਾਇਦਾਦ ਕਲੇਸ਼ ਦਾ ਘਰ ਬਣ ਜਾਂਦੀ ਹੈ। ਨਾਨਕਸਰ ਤਾਂ ਇੱਥੇ ਬਣ ਹੀ ਜਾਣਾ ਹੈ, ਤੁਸੀਂ ਆਪ ਦੀ ਜ਼ਮੀਨ ਆਪਣੇ ਕੋਲ ਰੱਖੋ। ਸਰਦਾਰਨੀ ਨੇ ਫਿਰ ਬੇਨਤੀ ਕੀਤੀ ਕਿ ਬਾਬਾ ਜੀ, ਇਤਨੀ ਬੇਨਤੀ ਮਨਜ਼ੂਰ ਕਰ ਲਵੋ। ਮਾਤਾ ਕਪੂਰ ਕੌਰ ਨੇ ਇੱਕੀ ਕਿੱਲੇ ਜ਼ਮੀਨ ਦੇ ਨਾਨਕਸਰ ਦੇ ਨਾਂ ਕਰਾ ਦਿੱਤੇ। ਬਾਬਾ ਜੀ ਨੇ ਫਿਰ ਵੀ ਤਿਆਗ ਹੀ ਰੱਖਿਆ। ਇੱਥੋਂ ਦੇ ਸੰਗੀਆਂ ਦੀ ਕਮੇਟੀ ਬਣਾ ਕੇ ਸਾਰੀ ਜ਼ਿੰਮੇਵਾਰੀ ਕਮੇਟੀ ਨੂੰ ਸੌਂਪ ਦਿੱਤੀ। ਦੋ ਤਿੰਨ ਦਿਨ ਬਾਅਦ ਸਰਦਾਰਨੀ ਨੇ ਇੱਕ ਦੋ ਸੇਵਾਦਾਰ ਨਾਲ ਲੈ ਕੇ ਬਾਬਾ ਜੀ ਦੇ ਹਜ਼ੂਰੀਏ ਰਾਹੀਂ ਬਾਬਾ ਜੀ ਪਾਸ ਬੇਨਤੀ ਕੀਤੀ, ਬਾਬਾ ਜੀ, ਕੁਝ ਤਿਲ ਫੁੱਲ ਸੇਵਾ ਕਰਨੀ ਹੈ। ਤਾਂ ਬਾਬਾ ਜੀ ਦੇ ਸੇਵਾਦਾਰ ਸਾਧੂ ਸਿੰਘ ਜੀ ਨੇ ਮਾਈ ਨੂੰ ਬਾਬਾ ਜੀ ਕੋਲ ਲਿਜਾ ਭੁਗਤਾਇਆ। ਮਾਤਾ ਜੀ ਨੇ ਬਾਬਾ ਜੀ ਦੇ ਅੱਗੇ ਆ ਕੇ ਸੱਤ ਰਾਈਫਲਾਂ ਰੱਖ ਦਿੱਤੀਆਂ ਅਤੇ ਸੋਨੇ ਦਾ ਕੋਲ, ਚਮਚਾ, ਕੁਝ ਸੋਨੇ ਦਾ ਸਮਾਨ ਅੱਗੇ ਰੱਖ ਕੇ ਬੇਨਤੀ ਕੀਤੀ ਕਿ ਬਾਬਾ ਜੀ, ਇਹ ਸੇਵਾ ਮਨਜ਼ੂਰ ਕਰੋ। ਬਾਬਾ ਜੀ ਮੁਸਕਰਾ ਕੇ ਕਹਿਣ ਲੱਗੇ, ਬੀਬਾ ਜੀ, ਇਹ ਕੀ ਚੱਕ ਲਿਆਂਦਾ? ਅਸੀਂ ਤਾਂ ਸੋਨੇ ਦੀ ਕੋਈ ਵੀ ਚੀਜ਼ ਨਹੀਂ ਵਰਤੀ, ਨਾ ਹੀ ਬੇਹੰਗਮਾਂ ਨੂੰ ਵਰਤਣ ਦਿੰਦੇ ਹਾਂ।
ਇਹ ਸੋਨਾ ਅਤੇ ਅਸਲਾ ਤੁਹਾਡੇ ਸਰਦਾਰਾਂ ਕੋਲੇ ਹੀ ਚੰਗਾ ਲੱਗਦਾ ਹੈ, ਇਹ ਤੁਸੀਂ ਹੀ ਲਿਜਾ ਕੇ ਵਰਤੋ। ਤਾਂ ਮਾਤਾ ਨੇ ਫਿਰ ਹੱਥ ਬੰਨ੍ਹ ਕੇ ਬੇਨਤੀ ਕੀਤੀ, ਬਾਬਾ ਜੀ, ਨਾਨਕਸਰ ਕਿੰਨੀ ਵੱਡੀ ਸੋਨੇ ਦੀ ਸੇਵਾ ਚੱਲ ਰਹੀ ਹੈ, ਸੋਨਾ ਉੱਥੇ ਵਰਤੋ ਅਤੇ ਰਾਈਫਲਾਂ ਸੋਨੇ ਦੀ ਰਾਖੀ ਵਾਸਤੇ ਵਰਤੋ। ਕੋਲ ਖੜ੍ਹੇ ਸੇਵਾਦਾਰਾਂ ਨੇ ਵੀ ਬੇਨਤੀ ਕਰ ਦਿੱਤੀ ਕਿ ਬਾਬਾ ਜੀ, ਇਹ ਮਾਤਾ ਸ਼ਰਧਾ ਨਾਲ ਸੇਵਾ ਲੈ ਕੇ ਆਈ ਹੈ, ਇਸ ਦੀ ਸੇਵਾ ਮਨਜ਼ੂਰ ਕਰੋ। ਬਾਬਾ ਜੀ ਨੇ ਸੇਵਾ ਮਨਜ਼ੂਰ ਕੀਤੀ, ਮਾਤਾ ਨੂੰ ਪ੍ਰਸ਼ਾਦਾ ਦੇ ਕੇ ਅਤੇ ਪ੍ਰਸੰਨਤਾ ਦਿੱਤੀ। ਜਦੋਂ ਇੱਧਰ ਦੇ ਇਲਾਕੇ ਦੀਆਂ ਸੰਗਤਾਂ ਨੂੰ ਤਾਰ ਕੇ ਵਾਪਸ ਨਾਨਕਸਰ ਗਏ ਤਾਂ ਇਹ ਸੱਤੇ ਰਾਈਫਲਾਂ ਇੱਕ ਤਾਂ ਬਾਬਾ ਜੀ ਦੇ ਹਜ਼ੂਰੀਏ ਸਾਧੂ ਸਿੰਘ ਜੀ ਦੇ ਨਾਂ ਕਰਾਈ ਗਈ, ਕੁੰਦਨ ਸਿੰਘ ਜੀ ਦੇ, ਨਰੈਣ ਸਿੰਘ ਜੀ ਦੇ, ਇੱਕ ਫੌਜੀ ਬਸੰਤ ਸਿੰਘ ਦੇ ਨਾਂ, ਇੱਕ ਫੌਜੀ ਰਤਨ ਸਿੰਘ ਦੇ ਨਾਂ, ਇੱਕ ਭਾਈ ਸੇਵਾ ਸਿੰਘ ਦੇ ਨਾਂ, ਇੱਕ ਭਾਈ ਮੁਖਤਿਆਰ ਸਿੰਘ ਦੇ ਨਾਂ, ਇੱਕ ਭਾਈ ਕਾਹਨ ਸਿੰਘ ਦੇ ਨਾਂ ਕਰਵਾ ਦਿੱਤੀਆਂ। ਹੁਕਮ ਕੀਤਾ, ਤੁਸੀਂ ਠਾਠ ਦੀ ਹਰ ਤਰ੍ਹਾਂ ਕਰਕੇ ਹਿਫਾਜ਼ਤ ਰੱਖਣੀ ਹੈ ਅਤੇ ਇਹਨਾਂ ਨੂੰ ਲੋੜ ਅਨੁਸਾਰ ਵਰਤਣਾ ਹੈ। ਸੋ ਮਾਤਾ ਕਪੂਰ ਕੌਰ ਨੇ ਇਸ ਤਰ੍ਹਾਂ ਸ਼ਰਧਾ ਨਾਲ ਸੇਵਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।